ਹਾਂਜੀ ਵੀਰੇ, ਤੇ ਅੱਜ ਆਪਾਂ ਚੱਲੇ ਪਟਿਆਲੇ ਤੇ ਉੱਥੇ ਚੱਲੇ ਆਪਾਂ ਕੁਝ ਖਾਣੇ ਪੀਣੇ ਹੈਗੇ। ਅੱਜ ਦਾ ਬਲੌਗ ਆਪਣਾ ਇਹੀ ਹੈਗਾ ਕਿ ਤੇ ਮੈਂ ਘਰੇ ਸੀਗਾ ਤੇ ਮੇਰਾ ਭਤੀਜਾ ਮੇਰਾ ਕਹਿੰਦਾ ਮੈਨੂੰ ਕੁਝ ਖਵਾ ਕੇ ਲੈ ਕੇ ਆ, ਤੇ ਆਪਾਂ ਅੱਜ ਚੱਲੇ ਦੋਨੋਂ ਸ਼ਿਕਾਰੀ ਆਪਣੇ ਨਾਲ ਨੇ, ਕਾਸ਼ਿਫ ਪਾਠਕ ਐਂਡ ਨਵਜੋਤ ਪਾਠਕ। ਤੇ ਚਲੋ ਜੀ ਚੱਲੀਏ, ਚਲਾਓ ਜੀ ਫਿਰ ਮੋਟਰਸਾਈਕਲ, ਮੈਂ ਪਿੱਛੇ ਬੈਠਦਾ।
ਚਲੋ ਜੀ। ਮੈਨੂੰ
ਤੇ ਉਰੇ ਅਸੀਂ ਪਹੁੰਚ ਗਏ ਜੀ, ਤੇ ਅੰਦਰ ਦੇਖੋ ਕਿਹੜੇ ਕਿਹੜੇ ਬੰਦੇ ਪਹੁੰਚੇ ਹੋਏ ਨੇ।
ਠੀਕ ਆ ਨਾ?
ਕੱਲੇ ਕੱਲੇ ਭੈਣ ਚੋਰੇ ਫਿਰਦੇ ਹੋਗੇ।
ਠੀਕ ਹੈ, ਓਕੇ।
ਕੀ ਹਾਲ ਆ?
ਵਧੀਆ ਵਧੀਆ, ਠੀਕ ਹੈ।
ਕਿਤੋਂ ਪੁੱਛ ਕੇ ਆਏ ਹੋਗੇ? ਫੋਨ ਨਹੀਂ ਕਰ ਸਕਦਾ ਸੀ ਮੈਂ ਆ ਰਿਹਾ ਹੈਗਾ।
ਮੈਨੂੰ ਕੀ ਪਤਾ ਘਰਾਂ ਚ ਮੈਂ ਤਾਂ ਬਾਹਰੋਂ ਆਇਆ ਸੀ ਕਿਤੋਂ।
ਬਾਹਰੋਂ ਅਮਰੀਕਾ ਤੋਂ?
ਨਾ ਨਾ, USA ਤੋਂ। USA ਹੋਈ ਹੈ ਕਿ।
ਆਓ ਕਦੇ ਟੱਪ ਕੇ ਫਾਟਕਾਂ ਤੋਂ ਪਰਲੇ ਪਾਸੇ।
ਸੰਗਰੂਰ ਤੋਂ ਆਇਆ ਸੀ ਯਾਰ ਮੈਂ ਤਾਂ।
ਓਕੇ ਜੀ, ਕੀ ਖਵਾ ਰਹੇ ਫਿਰ? ਸਹੀ ਟਾਈਮ ਤੇ ਪਹੁੰਚ ਗਏ ਅਸੀਂ।
ਤੂੰ ਖਵਾ ਰਿਹਾ ਹੁਣ, ਸਾਡਾ ਖਵਾ ਰਿਹਾ।
ਵੀਰੇ ਕੀ ਹਾਲ ਆ ਕਰਨੀ ਵੀਰੇ?
ਕਰ ਗੱਲ ਨਹੀਂ।
ਕੀ ਹਾਲ ਹੈ ਵੀਰ ਜੀ?
ਐਨ ਵਧੀਆ। ਖਵਾ ਕੀ ਰਹੇ ਹੋ ਪਹਿਲਾਂ ਤਾਂ ਐਂ ਦੱਸੋ ਮੈਨੂੰ।
ਜੋ ਮਰਜ਼ੀ ਕੁਛ ਖਾ ਲਓ।
ਠੀਕ ਆ ਵੀਰੇ,
ਪਰ ਪੈਸੇ ਤੂੰ ਦੇਂਗਾ ਕਿ ਖਵਾ ਅਸੀਂ ਆਪਣੇ ਹੱਥ ਨਾਲ ਦੇਵਾਂਗੇ ਕਿ।
ਲੱਕੀ ਬੈਠਾ।
ਚੱਲ ਤੂੰ ਹੱਥ ਨਾਲੇ ਖਵਾਤੀ।
ਕਿੱਧਰ ਹੋਏ?
ਹੈਲੋ।
ਮੈਨੂੰ ਪਤਾ ਲੱਗਾ ਸੀ ਵੀ ਤੂੰ ਉੱਥੇ ਵਰਨਾ, ਮੈਂ ਕਿਹਾ ਚੱਲ ਖਾ ਪੀ ਕੇ ਆਈਏ ਉਹਦੇ ਲਈ ਕੁਛ।
ਹਾਂ ਵੀਰੇ, ਮੈਂ ਪਟਿਆਲੇ ਦੀ ਕੰਮ ਜੇ ਦੇਖਣਾ ਵੀਰੇ।
ਕਰਵਾ ਆਰਡਰ, ਕਰਵਾ ਛੇਤੀ।
ਕਰੋ ਬਾਬੂ, ਜਲਦੀ ਕਰੋ, ਟਾਈਮ ਨਾ ਲਓ ਯਾਰ।
ਹਾਂ।
ਅਸੀਂ ਵੀਰੇ ਜਿਵੇਂ ਕਿ ਦੁਕਾਨ 'ਚ ਪਹੁੰਚ ਗਏ ਤੇ ਆਰਡਰ ਦੇਤਾ। ਕੀ ਆਰਡਰ ਦਿੱਤਾ? ਮੱਖਣੀ ਪਨੀਰ ਪੀਜ਼ਾ ਹੈਂ। ਚਲੋ ਦੇਖਦੇ ਵੀਰੇ ਇਹਨਾਂ ਨੇ ਜੋ ਆਰਡਰ ਦਿੱਤਾ ਤੇ ਆਉਂਦਾ ਜਾਂ ਨਹੀਂ ਆਉਂਦਾ।
ਆਉਂਦਾ ਕਿ ਨਹੀਂ ਇਹ?
ਹੋਰ ਕਰਨੀ ਵੀਰੇ ਕੋਈ ਨਵੀਂ ਤਾਜ਼ੀ?
ਬਾ ਵਧੀਆ ਜੀ, ਵਧੀਆ।
ਵਧੀਆ, ਇਹ ਤੋਂ ਅੱਗੇ ਵੀ ਬੋਲ ਪਾ ਹੁਣ ਕੁਛ।
ਅੱਗੇ ਵੀ ਵਧੀਆ।
ਉਹ ਤਾਂ ਤੈਨੂੰ ਦੱਸਤਾ ਵਧੀਆ, ਇੰਨੇ ਦਿਨਾਂ ਬਾਅਦ ਮਿਲੇ ਆ ਆਪਾਂ ਦੋਨੋਂ।
ਲੈ ਉਹਦੀ ਗੱਲ
ਬਾ ਕੰਮਾਂ ਕਾਰਾਂ 'ਚ ਬਿਜੀ ਆ।
ਕੰਮਾਂ ਇਹ ਤਾਂ ਹੈ ਵੀਰੇ, ਹੁਣ ਕੰਮਾਂ ਕਾਰਾਂ 'ਚ ਬਿਜ਼ੀ ਹੋ ਜਾਂਦਾ। ਮੈਂ ਵੀ ਹੁਣ ਹੋਇਆ ਫ੍ਰੀ, ਹੁਣ ਮੈਂ ਫੇਰ ਆਪਦਾ ਉਹੀ ਚਲਾ ਲਿਆ ਕੰਮ YouTube।
ਅੱਛਾ, ਹਾਂ ਨਾ ਠੀਕ ਹੈ, ਠੀਕ ਹੈ।
ਹੁਣ ਜਿੰਨਾ ਚਿਰ ਫ੍ਰੀ ਆ, ਮੈਂ ਕਿਹਾ ਇੱਧਰੋਂ ਕਮਾ ਲਈਏ ਚਾਰ ਪੈਸੇ, ਸਹੀ ਹੈ ਨਾ?
ਵਧੀਆ।
ਹੋਰ ਉਸਤਾਦ ਜੀ, ਇਹ ਮੇਰਾ ਵੱਡਾ ਭਰਾ ਟੌਂਡਾ ਜੀ ਸਾਡੇ, ਇਹਦੇ ਵਰਗਾ ਬੰਦਾ ਨਹੀਂ ਆਉਣਾ ਹੈਗਾ, ਹੋਵੇ ਵੀ ਨਾ। ਮੈਂ ਕਹਿਣਾ ਤਾਂ ਉਹੀ ਕਹਿ ਰਿਹਾ, ਇਹਦੇ ਵਰਗਾ ਬੰਦਾ ਨਹੀਂ ਆਉਣਾ ਤਾਂ ਹੋਵੇ ਵੀ ਨਾ।
ਬੇਕਾਰ ਬੰਦਾ ਹੈ ਸਿਰੇ ਦਾ।
ਬੰਦਾ ਘੈਂਟ ਆ ਆਪਣੇ ਲਈ ਤਾਂ ਹਾਲੇ ਘੈਂਟ ਆ ਵੀ, ਅੱਗੇ ਕਿਸੇ ਵਾਸਤੇ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਹਰ ਬੰਦੇ ਦਾ
ਬਾਕੀ ਨਹੀਂ ਫੁੱਦੂ ਹੈ।
ਬਾਕੀਆਂ ਲਈ ਫੁੱਦੂ ਆ, ਸਾਡੇ ਲਈ ਵਧੀਆ ਹੈਂ। ਤੈਰੂ ਹੀ ਮੈਂ ਘਰੇ ਬੈਠਾ ਸੀ, ਮੈਂ ਤੈਨੂੰ ਦੱਸਿਆ ਬਲੌਗ ਬਣਾਇਆ ਕੱਲ੍ਹ ਪਤੰਗਾਂ ਦਾ, ਮੈਂ ਕਿਹਾ ਚੱਲ ਉਰੇ ਆ ਕੇ ਨਾਲ ਖਾ ਜਾਂਦੇ ਹਾਂ ਕੁਛ, ਨਾਲੇ ਅਪਲੋਡ ਕਰ ਜਾਂਦੇ ਵੀਡੀਓ।
ਵਾਈਫਾਈ ਹੋਇਆ ਵੀ
ਹਾਂ, ਮੈਂ ਤਾਂ ਪਹਿਲੇ ਦਿਨ ਲੈ ਲਿਆ ਤੀ। ਮੈਂ ਵੀਰੇ ਤੂੰ ਉਹ ਕਰ, ਹੋਰ ਉਹਦਾ ਪਾਸਵਰਡ ਦੇ। ਮੈਂ ਕਿਹਾ ਉਰੇ ਵੀਰੇ ਫਾਸਟ ਫੂਡ ਵੀ ਕਾਫੀ ਕਾਫੀ ਕੁਛ ਮਿਲਦਾ, ਫਾਸਟ ਫੂਡ ਕਾਫੀ ਕੁਛ ਮਿਲਦਾ।
ਹਰੀ ਮਸੂਰੀ ਹੋ ਗਈ ਵੀਰ ਦੀਆਂ।
ਤੇ ਉਸ ਤੋਂ ਬਾਅਦ ਜੀ ਉਰੇ ਆਈਸਕ੍ਰੀਮ ਵਗੈਰਾ, ਕੋਲਡ ਡਰਿੰਕ ਵਗੈਰਾ ਤਾਂ ਹਰ ਕਿਤੇ ਮਿਲਦੀ ਹੈ, ਉਰੇ ਵੀ ਮਿਲਦੀ ਹੈ। ਤੇ ਬਾਕੀ ਅੱਜ ਆਪਾਂ ਖਾਂਦੇ ਹਾਂ, ਪੀਂਦੇ ਹਾਂ, ਦੇਖਦੇ ਆਂਗੇ, ਸਵਾਦ ਤੁਹਾਨੂੰ ਦੱਸ ਦਿਆਂਗੇ। ਅੱਜ ਆਪਾਂ ਨੂੰ ਫਾਲਤੂ ਦੇ ਤਿੰਨ ਬੰਦੇ ਹੋਰ ਮਿਲ ਗਏ ਤੇ ਉਹਨਾਂ ਤੋਂ ਆਪਾਂ ਫੀਡਬੈਕ ਲੈਂਦੇ ਆਂਗੇ ਤੇ ਉਹ ਦੱਸਣਗੇ ਵੀ ਕੀ ਆਗਾ। ਤੂੰ ਵੀ ਦੱਸੇਂਗਾ ਵੀਰੇ, ਟੈਨਸ਼ਨ ਨਾ ਲੈ, ਇੰਨਾ ਕਿ ਨਾ ਹੱਥ ਕਰ। ਇਹ ਬੰਦਾ ਤਾਂ ਨੈਚੁਰਲ ਫੀਡਬੈਕ ਦੇਗਾ, ਕਿਉਂਕਿ ਇਹ ਫੂਡ ਬਲੌਗਰ ਆ ਨਾ, ਤਾਂ ਕਰਕੇ।
ਅੜ ਗਿਆ ਜੀ ਬਲੌਗਰ।
ਇਹ ਤਾਂ ਹੈ।
ਹਿੰਦੀ ਦੀ ਉਹ ਨਾਲੇ ਉਹ ਹਿੰਦੀ ਦੀ ਨਾਲੇ ਨਾ ਉਹ
ਹਿੰਦੀ ਹੈ ਵੀ ਹਿੰਦੀ ਹੈ, ਇੰਗਲਿਸ਼ ਆ ਉਹ, ਤੈਨੂੰ ਪਤਾ। ਮੀਡੀਅਮ ਇੰਗਲਿਸ਼ ਸਕੂਲ ਚ ਪੜ੍ਹੇ ਹੋਏ ਅਸੀਂ ਦੋਨੋਂ, ਪਤਾ ਤੈਨੂੰ?
ਤਾਂ ਹੀ ਆਉਂਦੀ ਨਹੀਂ ਸਾਨੂੰ।
ਤਾਂ ਹੀ ਤਾਂ ਆਉਂਦੀ ਨਹੀਂ ਹੈਗੀ ਜਾਂ ਮੀਡੀਅਮ।
ਜੇ ਹਾਈ ਚ ਹੁੰਦੇ ਫਿਰ ਤਾਂ ਆਉਂਦੀ ਹੈ।
ਹਾਂ, ਉਰੇ ਵੀਰੇ ਕਿਤਾਬਾਂ ਵੀ ਪਈਆਂ ਨੇ, ਤੁਸੀਂ ਕਿਤਾਬਾਂ ਵੀ ਪੜ੍ਹ ਸਕਦੇ ਹੋ ਜਿਹੜੀਆਂ ਸਾਨੂੰ ਆਉਂਦੀਆਂ ਨਹੀਂ ਹੈਗੀਆਂ। ਪਰ ਇਹ ਵੀ ਮੀਡੀਅਮ ਇੰਗਲਿਸ਼ ਦੀਆਂ ਹੀ ਨੇ।
ਜਵਾਕ ਇੱਕ ਮੜੀਕ ਆ।
ਆਹ ਦੇਖੋ, ਆ ਮੇਰੀ ਫੇਵਰੇਟ ਕਿਤਾਬ ਆ, ਮੈंने ਪੜ੍ਹੀ ਸੀਗੀ ਇਹ ਆਹ ਵਾਲੀ।
ਫੋਟੋਆਂ ਦੇਖੀਆਂ ਨੇ ਕੱਲੀਆਂ।
ਵਧੀਆ, ਪੜ੍ਹ ਕੇ ਦੇਖੀ ਤੂੰ, ਫਿਰ ਤੂੰ ਕਹੇਂਗਾ ਵੀ ਉਰੇ ਹਾਂ ਵਾਕਈ ਵਧੀਆ ਹੈਗੀ।
ਜਿਹੜਾ ਅੱਧੀ ਗਰਾਰੀ ਰਾਤੀ ਹੈ ਉਹ ਸ਼ਿਫਟਾਂ 'ਚ ਹੈਗਾ, ਸ਼ਿਫਟਾਂ 'ਚ ਨਾ
ਹੈਂ,
ਹਾਂ
ਜਿਵੇਂ ਦੋ ਤੋਂ
ਆ ਸਾਡੇ ਆ ਆਈਲੈਟਸ ਵਾਲੇ ਬੰਦੇ ਖੜੇ ਨੇ, ਬਾਕੀ ਇਹਨਾਂ ਤੋਂ ਆਪਾਂ ਪੜਵਾ ਕੇ ਦੇਖਾਂਗੇ ਕਿ ਕਿੱਦਾਂ ਕਿੱਦਾਂ ਦੀ ਰਿਪੋਰਟ ਹੈ ਇਹਨਾਂ ਦੀ। ਗੁੱਸਾ ਨਾ ਕਰੀ, ਨਾਲੇ ਜੇ ਕਰ ਵੀ ਜਾਏਗਾ ਫਿਰ ਸਾਡਾ ਕਿਹੜਾ ਕੁਛ ਲੈ ਜਾਏਗਾ ਵੀਰੇ। ਨਵੀ ਕਰਾ ਲਾ ਬਰਗਰ ਕਰਾ ਲਾ, ਠੀਕ ਆ। ਤੇ ਵੀਰੇ ਹੁਣ 2 ਤਾਂ ਵੱਜ ਗਏ, ਦੋ ਵੈਸੇ ਮੈਂ ਇਹਨੂੰ 2 ਦਾ ਟਾਈਮ ਕਹਿ ਕੇ ਲੈ ਕੇ ਆਇਆ ਸੀਗਾ, ਠੀਕ ਆ। ਸਾਡਾ ਅਸੀਂ ਹੋ ਰਿਹਾ ਲੇਟ ਥੋੜਾ ਜਿਹਾ, ਕੋਈ ਗੱਲ ਨਹੀਂ, ਅੱਜ ਲੇਟ ਵਗ ਜੀ ਟਿਊਸ਼ਨ ਤੇ। ਹੈਂ, ਮੈਂ ਦੋ ਵੱਧ ਨੂੰ ਆ ਜਾਂਗੇ ਵੀਰੇ, ਟੈਨਸ਼ਨ ਨਾ ਲੈ। ਮੈਂ ਕਿਹਾ, ਕਹਿੰਦਾ ਠੀਕ ਆ। ਹਾਂ, ਬਰਗਰ ਕਰਾ ਲਾ ਆਪਣਾ, 1 2 3 4 5 ਬਰਗਰ ਕਰਾ ਲਾ, ਠੀਕ ਆ।
ਘੱਟ ਕਰ ਥੋੜੀ ਕਰ ਹੋਰ
ਬਹਿ ਜਾ, ਜਿਹਨੇ ਬੈਠਣਾ ਬਹਿ ਜਾ।
ਇਹ ਬਹਿ ਜਾ।
ਫਿਰ ਤੂੰ ਕਾਹਤੋਂ ਜਾਣਾ?
ਤੂੰ ਆ ਜਾਂਦਾ ਬਸ ਇਹਦੇ
ਮੱਥਾ ਟੇਕਣ ਸ਼ਾਮ ਨੂੰ ਘਰੇ ਆਂਗੇ ਕੋਈ ਵਾਲਾ।
ਉਹ ਕੱਲ ਤਾਂ ਗਿਆ ਸੀ।
ਨਹੀਂ।
ਕਿਹੋ ਜਿਹੇ ਵਾਲ ਕਟਾਉਣੇ ਨੇ ਵੀਰੇ?
ਇਹੋ ਜਿਹੇ ਵੀਰੇ।
ਇਹੋ ਜਿਹੇ ਵਾਲ ਕਟਾਉਣੇ ਆ ਵੀਰੇ। ਇਹ ਮੁੰਡਾ ਪਤਾ ਕੌਣ ਆ ਇਹ?
ਇਹ ਕਿੱਥੇ ਗਿਆ ਇਹ
ਆ ਗਿੱਚੀ ਦਿਖਾਈ ਵੀਰੇ ਤੇਰੀ ਮੜੀ ਦੁਬਾਰਾ।
ਹਾਂ, ਮੇਰੇ ਗਿੱਚੀ ਲੰਬੀ ਹੈ। ਆ ਚੈੱਕ ਕਰੋ।
ਆ ਦੇਖੋ, ਇਹ ਇੰਸਟਾਗ੍ਰਾਮ ਤੇ ਪੋਸਟ ਆ ਵੀਰੇ ਮੁੰਡੇ ਦੀ।
ਆਪੋ ਪੋਜ਼ ਚੈੱਕ ਕਰੋ ਮੁੰਡੇ ਦੇ।
ਹਾਂ, ਇੱਕ ਅੱਧਾ ਆ ਚੈੱਕ ਕਰੋ ਵੀਰੇ, ਚੈੱਕ।
ਇਹ ਆ ਚੈੱਕ ਕਰੋ ਮੁੰਡੇ।
ਆ ਹਿੱਲਦੀਆਂ ਨੇ ਫੋਟੋਆਂ।
ਆ ਦੇਖੋ ਚੈੱਕ ਕਰੋ।
ਆਹ ਦੇਖ, ਇਹ ਤਾਂ ਭੈਣ ਚੋ ਮੁੰਡਾ ਮਾਰੂ ਏ ਕਿਸੇ ਕੁੜੀ ਕਾੜੀ ਨੂੰ ਬਾਬੇ।
ਇਹਦਾ
ਕਿੰਨਾ ਟਾਈਮ ਹੋ ਗਿਆ? ਕੌਣ ਗਿਆ?
ਉਧਰ ਗੱਲ ਕਰ
ਕੀ ਕਹਿ ਰਹੇ ਵੀਰੇ?
ਇੱਧਰ ਗੱਲ ਕਰ,
ਇੱਧਰ ਗੱਲ ਕਰ, ਕੋਈ ਕਹਿੰਦਾ ਇੱਧਰ ਗੱਲ ਕਰ। ਤੂੰ ਇੱਕ ਜਣਾ ਤਾਂ ਦੱਸ ਦੋ ਨਾ।
ਇੱਧਰ ਗੱਲ ਕਰ, ਇੱਧਰ ਗੱਲ ਕਰ।
ਨਹੀਂ ਵੀਰੇ, ਦੱਸ ਯਾਰ।
ਬੰਦਾ ਕਹਿੰਦਾ 45 ਮਿੰਟ ਹੋ ਗਏ ਬੈਠੇ ਨੂੰ।
ਆਰਡਰ ਹਾਲੇ ਤੱਕ ਨਹੀਂ ਆਇਆ
ਚੱਕ ਉਧਰ।
ਵੀਰੇ। ਜਦੀ ਆ ਗਿਆ ਬੰਦੇ ਨੇ, ਦੇਖੋ ਆਰਡਰ ਆ ਗਿਆ ਵੀਰੇ, ਚੱਕੋ ਓਏ।
ਰੱਖੋ ਓਏ।
ਆ ਪਿਆ ਵੀਰੇ ਸਾਡਾ ਆਰਡਰ
ਪਹਿਲਾਂ ਵਲੋਗ ਵਾਲਿਆਂ ਦਾ ਲਗਾਓ।
ਆ ਗਿਆ ਜੀ।
ਓਏ ਮੈਂ ਕਹਿ ਰਿਹਾ ਸੀ
ਪੀਜ਼ਾ, ਮੇਰਾ ਪੀਜ਼ਾ ਮਾਈ ਜਾਨ।
ਓਏ।
ਸਲਾਈ ਛੋਟੀ ਕਰ।
ਕਹਿੰਦਾ ਇੱਕ ਪੀਜ਼ਾ ਬੰਦੇ ਦੇਖ ਲੈ ਵੀਰੇ, ਜਿਹੜਾ ਆਰਡਰ ਬਾਕੀ ਆ ਰਿਹਾ ਉਹਦਾ ਦੱਸ ਕੀ ਕਰੀਏ ਹੁਣ? ਕੱਲੀ ਕੱਲੀ ਚੀਜ਼ ਖਾਵਾਂਗੇ ਹੁਣ ਸਾਰਾ, ਤੂੰ ਲੰਗਰ ਥੋੜੀ ਰੱਖ ਦਈਏ ਸਾਰੇ ਦਾ ਸਾਰਾ ਹੈ। ਦੱਸ ਕੀ ਕਹਿਣਾ ਹੁਣ?
ਚੱਲ ਮੈਂ ਕਿ ਬੰਦ ਕਰ ਯਾਰ।
ਬੰਦ ਨਹੀਂ ਹੁੰਦਾ ਵੀਰੇ, ਇਹ ਨਹੀਂ ਬੰਦ ਹੁੰਦਾ।
ਮੈਂ ਵੀ ਚੱਲ ਮੈਂ ਕਿ ਬੰਦ ਕਰ ਗਿਆ ਮੇਰਾ। ਕੀ ਹੋ ਗਿਆ?
ਚਲੋ ਚੱਕੋ ਯਾਰ।
ਭਾਈ
ਮੁੰਡਾ ਕਹਿੰਦਾ ਜੀ ਇਹ ਤਾਂ ਜਾਣਾ ਮੈਨੂੰ ਵੀ ਨਹੀਂ ਲੱਗਿਆ ਹੈਗਾ। ਮੈਂ ਕਿਹਾ ਆ ਗਿਆ ਆਪਣੇ ਬਰਗਰ, ਇਹ ਚੱਕੋ ਉਹਨੇ, ਬਾਕੀ ਹੋਰ ਕਰਾ ਲਓ ਆਰਡਰ, ਟੈਨਸ਼ਨ ਕਾਹਦੀ ਹੈਗੀ। ਟੋਂਡੇ ਕੋਲਡ ਡਰਿੰਕ ਕਹਿ। ਹੁਣ ਇਹੀ ਗੱਲ ਜਿਹੜੀ ਪਹਿਲਾਂ ਕਹੀ ਸੀਗੀ,
ਪੈਸਾ ਨਹੀਂ ਯਾਰ।
ਪੈਸੇ ਤਾਂ ਹੈਗੇ ਨੇ ਥੱਲੇ ਤੇ, ਸਾਨੂੰ ਸਭ ਪਤਾ ਵੀਰੇ, ਠੀਕ ਆ। ਤੇ ਉਹ ਗੱਲ ਕਹਿਣਾ ਕਿ ਇਹਨੂੰ ਪਹਿਲਾਂ ਪਤਾ ਹੁੰਦਾ ਨਾ ਜਿਹੜੀ ਕਹੀ ਸੀਗੀ।
ਟੋਟਾ
ਆ ਬੰਦਾ ਕਹਿੰਦਾ ਨਾ ਵੀਰੇ ਮੈਨੂੰ ਜੇ ਕਹਿੰਦਾ ਪਹਿਲਾਂ ਪਤਾ ਹੁੰਦਾ ਨਾ ਤੂੰ ਆ ਰਿਹਾ, ਕਹਿੰਦਾ ਮੈਂ ਰਸਤੇ 'ਚੋਂ ਮੁੜ ਜਾਂਦਾ। ਦੇਖ ਲਓ, ਇਹੋ ਜਿਹੇ ਜਿਗਰੀ ਯਾਰ ਨੇ ਮੇਰੇ।
ਟੋਂਡਾ ਜੀ ਅੱਜ ਘਰੋਂ ਘਰੋਂ ਚੋਰੀ ਕਰਕੇ ਕਣਕ ਵੇਚ ਕੇ ਆਇਆ ਸੀ ਸਾਡਾ ਟੋਡਾ ਭਾਈ।
ਚੱਲ ਮੈਂ ਕਿਹਾ ਵੀ ਚੱਲ ਜਾਂਗੇ।
ਚੱਲ ਚੱਲ, ਮੈਨੂੰ ਦੁਬਾਰਾ ਨਾ ਕਹਿਣਾ ਪੈ ਜੇ ਵੀ ਕੋਲਡ ਡਰਿੰਕ ਨਹੀਂ ਆਈ ਹੈਗੀ।
ਆ ਵੀ ਸਿੱਟੀ ਮੇਰੇ ਡਸਟਬਿਨ ਚ।
ਕਰਾਈ ਟੌਂਡੇ ਗਾਣਾ ਤਾਂ ਹੈ ਵਧੀਆ ਵੀਰੇ, ਪਤਾ ਕੀ ਆ, ਵੀਡੀਓ ਵੀ ਘੈਂਟ ਆ ਗਈ।
ਲੋਕ ਆਣਾ ਇਹ
ਵੀਡੀਓ 'ਚ ਨਾ ਇਹਨਾਂ ਨੇ ਓਵਰ ਐਕਟਿੰਗ ਜ਼ਿਆਦਾ ਕਰ ਰੱਖੀ ਹੈਗੀ। ਬਾਕੀ ਜੋ ਮੇਰੇ ਸੋਚਣੇ ਆ ਨਾ, ਸਿੱਧੂ ਨੂੰ ਫੇਲ ਕਰਨ ਦੇ ਵਿੱਚ ਇਹਦੇ ਬਾਪ ਦਾ ਹੱਥ ਹੋਊਗਾ, ਦੇਖੀ। ਜ਼ਿਆਦਾ ਟਾਈਮ ਨਹੀਂ ਚੱਲਦਾ ਸਿੱਧੂ।
ਅਸੀਂ ਦੂਜੀ ਕਾਪੀ ਕਰਿਆ ਬੰਦਾ ਇਹ ਸਿੱਧੂ ਮੂਸੇਵਾਲਾ
ਅੱਗਾ ਵੀ ਆ ਦੇਖ, ਵੀਡੀਓ ਘੈਂਟ ਬਣਾ ਰੱਖੀ ਇਹਨਾਂ ਨੇ।
ਜਿਹੜਾ ਨਾਲ ਇਹਦੇ ਵਰਗਾ ਹੈਗਾ ਬੰਦਾ ਜਿਹਾ ਉਹੀ ਨੇ ਇਹ ਮੁੰਡਾ ਹੀ ਹੁੰਦਾ। ਗਾਣੇ ਕਾਪੀ ਕਰਿਆ ਹੋਈ ਇਹਨਾਂ ਨੇ।
ਇਹਨਾਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਹੈਗਾ ਵੀ ਵੀਡੀਓ 'ਚ ਸਿੱਧੂ ਆ ਕਿ ਕੌਣ ਹੈਗਾ।
ਬੰਦੇ AI ਦਾ ਉਹ ਬਣਾਉਂਦਾ ਬੰਦਾ ਉਹਦਾ। ਉਹ ਨਹੀਂ ਹੈਗੇ ਸਿੰਪਸਨ, ਨਹੀਂ ਹੈਗੇ ਸਿੰਪਸਨ ਉਹ ਕਾਰਟੂਨ ਦੇ ਬੰਦਾ ਘੰਟੇ ਦਾ 15 ਲੱਖ ਰੁਪਏ ਕਮਾਉਂਦਾ।
ਤੂੰ ਕੀ ਕਹਿ ਰਿਹਾ ਕਰਨੀ?
ਬਣਾ ਕੇ AI ਦੀ ਵੀਡੀਓ ਪਾਈ ਜਾਂਦਾ ਯਾਰ, ਉਹਨੂੰ ਐਡਿਟ ਕਰਕੇ ਇਹੀ ਸਿੰਪਲ ਬਣਾ ਕੇ ਪੂਰਾ ਬਣਾ ਕੇ 15 ਲੱਖ ਰੁਪਏ।
ਕਰਨੀ? ਉਹ ਕਰਨੀ।
ਹਾਂਜੀ।
ਕੌਣ ਕਹਿ ਰਿਹਾ?
ਕੀ ਕੋਈ ਬੰਦਾ
ਆ ਠੰਡੇ ਹੋ ਜਾਣਗੇ ਯਾਰ, ਫਿਰ ਸਵਾਦ ਨਹੀਂ ਆਉਂਦਾ।
ਉਹ ਮੇਰਾ ਪੀਆ ਬਰਗਰ ਚੱਕੀ ਯਾਰ।
ਖਾ ਲਓ ਫਿਰ ਤੁਸੀਂ ਮੈਨੂੰ ਤਾਂ ਨਹੀਂ ਹੈਗੇ,
ਆਪਣਾ ਬਰਗਰ ਆ ਗਿਆ ਜੀ।
ਹਾਂ।
ਠੰਡੇ ਹੋ ਗਏ।
ਹਾਂ ਚੋ ਬਾਕੀ ਗੱਲਾਂ ਬਾਅਦ ਚ, ਆਪਾਂ ਪਹਿਲਾਂ ਖਾਣ ਖਾਓ ਵੀਰੇ।
ਬਰਗਰ ਖਾ ਰਹੇ ਨੇ, ਪੈਸੇ ਮੰਗ ਰਹੇ ਨੇ।
ਦੇ ਪੈਸੇ ਵੀਰੇ, ਅਸੀਂ ਵੀਡੀਓ ਦੁਬਾਰਾ ਬਣਾਉਣੀ ਆ ਗਈ। ਪੈਸੇ ਦਿੰਦਿਆਂ ਦੀ ਵੀ ਅਸੀਂ ਪੈਸੇ ਦਿੱਤੇ ਨੇਗੇ।
ਨਹੀਂ ਨਹੀਂ, ਮੈਂ ਤਾਂ ਬਰਗਰ ਦਿੱਤੇ ਨੇ, ਪੈਸੇ ਤੁਸੀਂ ਦਿਓ।
ਦਹੀਂ ਵੀਰ ਬਣ ਕੇ। ਵੀਰੇ ਤੇਰਾ ਕਰਾਦਾ ਦੇਖ ਲੈ ਫਾਇਦਾ 50 ਰੁਪਏ ਦਾ, 200 ਰੁਪਏ ਆਪਾਂ ਨੇ ਦੇਤਾ।
ਜਿਹੜਾ ਜਿਹੜਾ ਉਹਨੂੰ 200 ਦਾ ਚੂਨਾ ਲਵਾਇਆ ਜਾਂ ਅਗਲਾ ਕੱਲਾ ਖਾ ਕੇ ਜਾਂਦਾ, 50 ਚ ਸਰ ਜਾਂਦਾ ਉਹਦਾ।
ਠੀਕ ਆ। ਆ ਮੇਰਾ ਭਾਈ ਦਊਗਾ ਉਧਰੋਂ ਵੈਸੇ, ਉਧਰੋਂ ਵੀਡੀਓ ਨਹੀਂ ਵਧੀਆ ਆ ਰਹੀ ਹੈਗੀ, ਉਧਰੋਂ ਰੋਸ਼ਨੀ ਪੈ ਰਹੀ ਹੈਗੀ।
ਕਹਿੰਦਾ ਮੇਰਾ ਫਾਇਦਾ ਕਰਾ ਦਾ ਕਹਿੰਦਾ।
ਵੈਸੇ ਤੁਹਾਨੂੰ ਮੂੰਹ ਪਹਿਲਾਂ ਦਿਖ ਗਿਆ ਟੌਂਡੇ ਦਾ।
ਹੁਣ ਬਣ ਕੇ ਪੱਕੇ ਰੰਗ ਦਾ ਹੀ ਹੁੰਦਾ ਹੈ।
ਹਾਂ, ਰੰਗ ਪੱਕਿਆਂ ਦਾ ਕੀ ਹੈ ਵੀਰੇ, ਦਿਲ ਵਧੀਆ ਹੋਣੇ ਚਾਹੀਦੇ ਨੇ।
ਦਿਲ ਪੱਕੇ ਹੋਣੇ ਚਾਹੀਦੇ ਨੇ।
ਹਾਂ।
ਦਿਲ ਪੱਕੇ ਹੋਣੇ ਚਾਹੀਦੇ ਨੇ।
ਹਾਂ ਪੁੱਤਰ, ਹੋਰ ਕੀ ਖਾਣਾ?
ਫਿਰ ਤੂੰ ਕਹੇਗਾ ਪਾਦਰੀ ਆ ਜੇ ਦਿਲ ਪੱਕਾ ਹੋ ਗਿਆ।
ਨਹੀਂ ਨਹੀਂ, ਆਈਸਕ੍ਰੀਮ ਖਾਊਗਾ ਵੀਰੇ। ਪੈਸੇ ਤਾਂ ਤੁਹਾਨੂੰ ਹੀ ਦੇਣੇ ਨੇ, ਜੋ ਮਰਜ਼ੀ ਖਾ ਲਾ।
ਨਾ ਨਾ, ਆਈਸਕ੍ਰੀਮ ਤਾਂ ਮੈਂ ਖਵਾ ਦੇਣੀ ਤੈਨੂੰ। ਹਾਂਜੀ।
ਹੂੰ।
ਖੜ ਜਾ ਹਲੇ।
ਹਾਂ ਵੀ ਆਇਆ ਨੂੰ।
ਹੈਂ?
ਆ ਭੈਣ ਚੋ,
ਹੋਰ ਮੈਂ ਤਾਂ ਵੀਰੇ ਸਟਿੰਗ ਲੈ ਰਿਹਾ, ਹੋਰ ਖਰਚਾ ਨਹੀਂ।
ਖੜ ਜਾ ਹਲੇ, ਨਾ ਕਰੀ ਇਕੱਠੇ ਕਰੀ ਵੀਰੇ ਪੈਸੇ, ਤਾਂ ਕਿ ਉਹ ਕਹਿ ਰਿਹਾ ਮੈਂ ਤੈਨੂੰ।
ਖਾਣੀ ਹੈ ਕਰਨੀ
ਨਾ ਨਾ ਨਾ।
ਖੜ ਜਾ ਹਲੇ।
ਕੁਲਫੀ? ਕੁਲਫੀ ਖਾ ਲੈ ਪਹਿਲਾਂ, ਤਿਆਰੀ ਤੁਰੀ ਕਰਕੇ।
ਮੈਂ ਨਾ ਵੀਰੇ ਇਧਰੋਂ ਵੀਡੀਓ ਸਪੈਸ਼ਲ ਬਣਾ ਰਿਹਾ, ਮੈਂ ਕਿਹਾ ਉਧਰੋਂ ਸ਼ਕਲਾਂ ਨਹੀਂ ਆ ਰਹੀਆਂ ਦੀਆਂ।
ਮਾਰਦੇ ਗੜੇ ਇੱਕ ਅੱਧੇ ਤੱਕ ਕੰਮ ਤੇ ਲਾ ਕੇ ਚੱਲੀ ਜਾਵਾਂਗੇ, ਟੈਨਸ਼ਨ ਨਾ ਲੈ।
ਹਾਂ,
ਚਾਚੇ, 20 ਰੁਪਏ ਦੇ ਨੂੰ ਗੂਗਲ ਪੇ ਕਰ ਤੇ ਸਟਿੰਗ ਲੈ।
ਕੋਈ ਨਾ ਕੋਈ ਨਾ, ਐਂ ਪੀ ਲੈ।
ਇੱਕ ਨਹੀਂ ਵੀਰੇ, ਬੰਦੇ ਪੰਜ ਆਂਗੇ।
ਵੀਰੇ ਕੋਈ ਆਊਗੀ, ਪੰਜ ਪੰਜ ਨਹੀਂ ਹੈਗੇ।
ਇਹਨਾਂ ਨੂੰ ਜਾਣ ਤੇ ਫਿਰ ਲੈਵਾਂਗੇ ਆਪਾਂ। ਖੜ ਜਾ।
ਉਹ ਵਗ ਜਨੇ ਤਾਂ।
ਬਸ ਬਸ, ਤੇਥੋਂ ਤੇਰੇ ਤਾਂ ਦੇਣੇ ਨੇ ਸਾਲਿਆ,
ਕਿੰਨੇ ਵਜੇ? ਦੱਸ। ਬੰਦੇ ਦਾ
ਤੇਰੇ ਤਾਂ ਪਹਿਲੇ ਹੀ ਦੇਣੇ ਨੇ।
ਬੰਦ ਆ ਇਹ।
ਦੱਸ।
ਰਹਿਣ ਦੇ ਕੋਈ।
ਰਹਿੰਦੇ ਦੱਸ ਯਾਰ।
ਬਾ ਪੂਰੇ ਹੋ ਗਏ।
ਨਹੀਂ, ਦੇ ਦੇ 500 ਦੇ ਦੇ।
ਪੂਰੇ ਨਹੀਂ ਸਾਲਾ, ਪੂਰੇ ਦਾ ਘੱਟ ਹੀ ਪਾ ਦੇਣੇ
ਨਹੀਂ,
ਤੇਰੇ ਤਾਂ ਬਹੁਤ ਘਾਟੇ 'ਚ ਵਗ ਮੈਂ।
ਘੱਟ ਹੀ।
ਦੇ ਦੇ 500 ਦੇ ਦੇ, ਜ਼ਿਆਦਾ ਨਹੀਂ ਹੈਗੇ।
ਦੱਸ ਯਾਰ।
ਤੇਰੇ ਗੂਗਲ ਵਿੱਚ ਪੈਸੇ ਹੈਗੇ ਨੇ, ਮੈਂ ਤੈਨੂੰ ਕੈਸ਼ ਦੇਵਾਂ?
ਮੈਨੂੰ ਪੀ ਦੱਸ ਪਹਿਲਾਂ ਕਿੰਨੇ ਨੇ।
ਪੀਜ਼ੇ ਦੇ ਤਾਂ ਕੋਈ ਨਾ, ਦੇ ਦੂੰ ਜਿਹੜੇ ਦੇ ਦੇ।
ਉਹ ਤੇ ਦੇਖ ਨਾ ਮੈਨਿਊ ਤੇ ਦੇਖ ਕਿੰਨੇ ਨੇ, ਉਨੇ ਹੀ ਬਣੇ ਨੇਗੇ।
ਐਵੇਂ ਨਹੀਂ। ਦੱਸ ਯਾਰ ਨਹੀਂ। ਯਾਰ ਬੰਦ ਕਰ ਓਏ।
ਕਾਕੇ ਆਪਣੇ ਤਾਂ ਘੱਟ ਦੇਣੇ ਨੇ।
ਲੈ ਕੁਲਫੀ ਖਾਣਾ ਮੈਂ ਕੰਪਲੀਮੈਂਟ।
ਆ ਵੀਰੇ ਇਧਰੋਂ ਪਿੱਛੋਂ ਬੰਦੇ ਨੇ ਬੰਦ ਕਰਤੀ ਸੀਗੀ।
ਬਈ ਫੋਨ ਫੜੀ ਮੜੇ।
ਪੈਸੇ ਵੈਸੇ ਪੈਸੇ ਦੇ ਤੇ ਕੰਪਲੀਮੈਂਟ ਲਈ ਬੰਦਾ ਕਹਿੰਦਾ ਮੈਂ ਤੁਹਾਨੂੰ ਕੁਲਫੀਆਂ ਖਵਾ ਰਿਹਾ ਹੈਗਾ।
ਫੋਨ ਹੋ ਗਿਆ।
ਆ ਬੰਦਾ ਕਹਿੰਦਾ।
ਹੋ ਗਿਆ ਹੋਣਾ 30 ਬਈ ਉਹਨੇ।
ਐ ਤਾਂ ਹੋ ਗਿਆ ਹੁਣ।
ਬਹੁਤ ਬਹੁਤ ਹੈ।
ਚੱਲ ਗੱਬ ਜੀ ਯਾਰ।
ਬੈ ਉਹ ਤਾਂ ਦੱਸ।
ਨਾ ਚੱਲੇ ਬਸ।
ਹੈਲੋ, ਮੇਰੀ ਗੱਲ ਤਾਂ ਸੁਣ, ਕਿਵੇਂ ਲੱਗਿਆ?
ਇੱਕ ਨੰਬਰ ਆ।
ਇੱਕ ਨੰਬਰ ਐ।
ਹਾਂ ਹਾਂ।
ਤੈਨੂੰ ਵੀਰੇ?
ਓਕੇ ਜੀ।
ਓਕੇ ਜੀ। ਤੈਨੂੰ?
2 ਨੰਬਰ।
ਮੈਂ ਤੇਰੇ ਤਾਂ ਇਹ ਦਿੱਤੀ ਨਹੀਂ।
ਉਸਤਾਦ ਜੀ ਐ ਤੇ ਇਹਨਾਂ ਨੂੰ ਬਾਹਰੇ ਆ ਕੇ ਕੁਲਫੀਆਂ ਮਿਲ ਰਹੀਆਂ ਨੇ।
ਲੈ
ਹੈ ਉਸਤਾਦ ਜੀ
ਉਹ ਵੀਰੇ ਅਸੀਂ NRI ਬੰਦੇ ਆ।
ਫੜ ਲਾ, ਲੈ ਓਏ ਫੜ ਤਾਂ ਸਹੀ, ਇਹਨੇ ਹੋਰ ਖਾਣੀ ਆ ਕੋਈ?
ਆ ਦੇਖ ਲੈ। ਕਿਉਂ ਤੂੰ ਕਾਹਤੋਂ ਨਹੀਂ ਖਾਂਦਾ?
ਫੜ, ਮੈਂ ਹੋਰ ਥੋੜੀ ਲੈਣਾ।
ਅੱਛਾ ਇਹ ਖਾਊਗਾ। ਲੈ ਓਏ
ਮੈਂ ਕਾਸ਼ੀ ਨੂੰ ਦੇ ਦੇ।
ਚੋਕਲੇਟ ਨਹੀਂ ਯਾਰ, ਉਹ
ਕਾਸ਼ੀ ਲੈ ਵੀਰੇ ਕੁਲਫੀ ਖਾ।
ਆਈ ਆ ਪੀ ਲੈ ਲੈ।
ਇਹ ਮੈਨੂੰ ਮੈਂ ਕੋਈ ਵਧੀਆ ਜੀ ਖਾਊਂਗਾ। ਲਿਆ ਕਹਿੰਦਾ ਮੈਂ ਪੀ ਰਿਹਾ।
ਓ ਯਾਰ ਟਾਈਮ ਨਹੀਂ ਹੈਗਾ ਗੇਜੇ ਚੱਲ।
ਖਾ ਖਾ, ਐਵੇਂ ਕਿਵੇਂ ਨਹੀਂ ਖਾਣੀ ਹੈਗੀ?
ਉਹ ਮੈਂ ਖਾਣੀ ਨਹੀਂ, ਮੈਂ ਵਧੀਆ ਹੀ ਖਾਊਂਗਾ।
ਕੋਈ ਨਹੀਂ ਹੋਰ ਵੀ ਖਵਾ ਦਾਂਗੇ, ਇਹ ਵੀ ਖਾ, ਵਧੀਆ ਇਹ
ਕਹਿ ਜੀ ਆ, ਕਹਿ ਜੀ ਛੱਡ।
ਖਾ ਕੇ ਦੇਖ ਬਾਰ ਬਾਰ ਨਹੀਂ।
ਵੀ ਕਰਨੀ। ਉਹ ਬੁਲਾ ਰਿਹਾ ਵੀਰੇ। ਐ ਚੋ ਕੱਲੇ ਕੱਲੇ ਬਾਹਰੇ ਤੁਹਾਨੂੰ ਕੁਲਫੀਆਂ ਲਿਆ ਲਿਆ ਕੇ ਦੇ ਰਿਹਾ ਉਹ, ਸਾਨੂੰ ਅੰਦਰ ਪੁੱਛ ਵੀ ਨਹੀਂ ਰਿਹਾ ਹੈਗਾ।
ਓਏ ਅਸੀਂ NRI ਬੰਦੇ ਆ ਬੋਲਿਆ।
ਐਨਆਰਈ ਬੰਦੇ ਬੰਦੇ ਵੀਰੇ ਕੋਈ ਨਹੀਂ, ਹਿਸਾਬ ਕਿਤਾਬ ਪੂਰੀ ਦੇਣਾ।
ਆ ਜਾਓ ਫਿਰ ਅੰਦਰ, ਆ ਜਾਓ ਅੰਦਰ।
ਚਲੋ ਬਸ ਕੀ ਭੈਣ ਚੋ, ਪਹਿਲਾਂ ਤੂੰ ਐ ਦੱਸ ਉਹ ਕੁਲਫੀ ਮੈਨੂੰ ਦੇਤੀ ਵੀ ਤੂੰ ਖਾ ਲਾ, ਆਪ ਭੈਣ ਚੋ ਸਪੈਸ਼ਲ ਕਢਾ ਕਢਾ ਕੇ ਖਾ ਰਿਹਾ ਹੈਗਾ। ਚੰਗੀਆਂ ਗੱਲਾਂ ਨਹੀਂ ਵਧੀਆ ਨਾਲੇ ਹੋਰ
ਵਧੀਆ ਸਾਲਿਆ ਉਹ ਦੂਜੀ।
ਇਹ ਘਟੀਆ ਖਾਂਦਾ।
ਇਹ ਕੀ ਮਾੜੀ ਆ ਗਈ?
ਮੈਂ ਵਧੀਆ ਨਹੀਂ ਖਾਂਦਾ ਹੈਗਾ ਨਾ, ਬਿਮਾਰ ਹੋਇਆ ਨਾ ਮੈਂ ਵਧੀਆ ਖਾ ਲਿਆ।
ਇਹ ਮਾੜੀ ਆ? ਕਿਹੜੀ ਆ ਇਹ?
ਇਹ ਸੱਤ ਮਾਰ
ਕਿਹੜੀ ਆ? ਮੈਂਗੋ ਵਾਲੀ ਆ ਇਹ? ਹਾਂ ਚਲ ਦੇਖ ਤਾਂ ਲੈ, ਮੁੰਡਾ ਪੋਜ ਬਣਾ ਬਣਾ ਕੇ ਖਾਂਦਾ ਐ ਕੁੜੀਆਂ ਵਾਂਗੂ। ਸਹੇਲੀ ਦੀ ਉਹ ਜਿਹੜੀ ਮੈਂ ਪਰਸੋਂ ਲੈ ਕੇ ਆਇਆ ਸੀ ਗੌਰੇ।
ਦਿਖਾਈ ਜਾਣੀ ਫਿਰ।
ਆਹੋ।
ਮੈਂ ਜੇ ਦਿਖਾ ਦਿੱਤੀ ਤੁਸੀਂ ਨਜ਼ਰ ਲਾ ਦੇਣੀ ਹੈਗੀ ਉਹਨੇ, ਜਦ ਦੂਜੇ ਦਿਨ ਜਦ ਹੀ ਕਹਿ ਦੇਣਾ ਬਾਈ ਓਕੇ ਬਾਏ ਸਤਿ ਸ੍ਰੀ ਅਕਾਲ। ਹਾਂ ਹੁਣ ਦੇਖ।
ਬੰਦ ਕਰ ਸਕਦਾ
ਚਲੋ ਵੀਰੇ ਖਾ ਲਿਆ ਪੀ ਲਿਆ ਹੁਣ।
ਮਾਰੀ
ਚਲੋ ਜੀ, ਚਲੋ ਵੀਰੇ।
ਜਾਨੇ ਵੀਰੇ, ਚਾਬੀ ਨੀ ਲੱਗ ਰਹੀ।
ਵੀਡੀਓ ਬੜੀ ਘੈਂਟ ਆ ਰਹੀ ਆ ਬਾਬੇ ਉਰੇ। ਵੈਸੇ ਵੀਰੇ ਇਹ ਹੈਗਾ 23 ਨੰਬਰ ਫਾਟਕ ਨਾ, 23 ਨੰਬਰ ਫਾਟ ਹੈ, 23 24, ਇਹ 24 ਨੰਬਰ ਫਾਟਕ ਹੈਗਾ।
24 ਆੜੀ।
ਤੇ ਆ ਇਹਦਾ ਐਡਰੈਸ ਹੈਗਾ ਵੀਰੇ ਦੁਕਾਨ KDF, ਠੀਕ ਆ।
ਓ ਯਾਰ ਲਾਈ ਦੇ ਚਾਬੀ।
ਉਰੇ ਆ ਸਮਾਨ ਮਿਲਦਾ ਹੈਗਾ ਤੇ ਆਹ ਨੰਬਰ ਆ ਬਾਈ ਦਾ ਤੇ ਆਹ ਦੁਕਾਨ ਆ ਜੀ ਅਮੁੱਲ, ਪੂਰੀ ਦੁਕਾਨ ਇਹ ਆ ਗਈ।
ਹਾਏ,
ਕੁਲਫੀਆਂ, ਆਈਸਕ੍ਰੀਮ, ਉਰੇ ਕਾਫੀ ਕੁਝ ਮਿਲਦਾ ਹੈਗਾ।
ਓ ਯਾਰ ਬਈ ਲਾ ਦੇ ਚਾਬੀ।
ਯਾਰ ਦੇ ਚਾਬੀ ਨਹੀਂ ਲਾਉਣੀ ਆਉਂਦੀ ਤੁਹਾਨੂੰ ਯਾਰ।
ਲੈ ਤੂੰ ਲਈ।
ਆਪ ਪਤਾ ਲੱਗ ਤੈਨੂੰ।
ਕਭੀ ਵੀ ਆਉਣ ਵਾਲੀ।
ਮੈਂ ਜੱਬ ਚੱਲ।
ਉਹ ਧਾਗਾ ਕਿੱਥੇ ਫਸਾਇਆ ਇਹਦਾ ਦੇਖੀ, ਉਹ ਕੱਢ। ਉਹ ਤਾਂ ਹੀ ਨਹੀਂ ਘੁੰਮ ਰਹੀ ਹੈਗੀ ਉਹ।
ਚੱਲ ਠੀਕ ਆ ਓਏ।
ਨਾ ਲੈ ਫੜ ਹੁਣ
ਪਹਿਲਾਂ ਕਿਹੜਾ
ਹੁਣ ਲਾ।
ਘੁਮਾ ਦੇ, ਘੁਮਾ ਲੈ ਲੈ।
ਘੁੰਮੋਗੀ।
ਹਾਂ ਤੇ ਕਰਿਆ ਕੀ ਹੈ?
ਰਾਤ ਵੀ ਐਂ ਹੋ ਰਿਹਾ ਸੀ, ਕਰਿਆ ਕੀ ਹੈਗੀ।
ਚਾਬੀ ਉਹ ਫਸਾਤੀ ਵੀਰੇ ਗਰੀਬ ਬੰਦੇ ਦਾ, ਲੋਕ ਖਰਾਬ ਕਰਨਗੇ ਇਹ।
ਲਾਓ ਧੱਕਾ ਸਾਲਿਓ।
ਫੜ ਜਾ ਓਏ।
ਤੋੜੋ ਸਾਲੇ।
ਹੂੰ
ਹਲਾ ਬਈ।
ਬੇਭਾਗਵਾ ਦੇਖ, ਮੂਹਰੇ ਬੈਠਾ ਸੀ ਨਾ, ਤਾਂ ਹੀ ਨਹੀਂ ਚੱਲ ਰਿਹਾ, ਤਾਂ ਹੀ ਨਹੀਂ ਚਾਬੀ ਨਹੀਂ ਲੱਗ ਰਹੀ ਸੀਗੀ।
ਆ ਬੈਠਾ ਦੀ ਆ
ਮੈਂ ਚਲਾਉਣਾ ਲੈ।
ਠੀਕ ਆ, ਆ ਦੇਖੋ ਮੈਂ ਬੈਠਾ ਮੇਰੇ ਮੋਟਰਸਾਈਕਲ ਤੇ, ਜਦੀ ਮੇਰੇ ਚਾਬੀ ਲੱਗ ਗਈ ਸਿੱਧੀ ਸਿੱਧੀ।
ਕੱਚੀ ਦੀ ਬਈ। ਸਵਾਹ ਹੋ ਗਈ ਵੀਰੇ, ਪਹਿਲੀ ਵਾਰ ਚ ਨਹੀਂ ਹੋਈ, ਝੂਠ ਹੈ।
ਮੈਂ ਜਦ ਅੱਧਾ ਘੰਟਾ ਉਰੇ ਤੈਨੇ ਖਰਾਬ ਕਰਵਾਤਾ, ਚਾਬੀ ਨਹੀਂ ਲੱਗ ਰਹੀ ਹੈਗੀ।
ਮੈਂ ਚਲਾਉਣਾ ਲੈ।
ਪਿੱਛੇ ਹੋ ਜਾ ਪਿੱਛੇ।
ਨਹੀਂ ਵੀਰੇ, ਤੈਨੇ ਨਹੀਂ ਚਲਾਉਣਾ ਹੈਗਾ, ਤੈਨੇ ਨਹੀਂ ਚਲਾਉਣਾ।
ਅਸੀਂ ਵੀਰੇ ਰਜਿੰਦਰਾ ਨਹੀਂ ਜਾਣਾ, ਪਿੱਛੇ ਹੋ ਜਾਓ।
ਬਾਈਪਾਸ ਤੋਂ ਚਲਾਉਂ ਯਾਰ ਮੈਂ ਤਾਂ।
ਚਲੋ ਪਿਆਰ ਨਾਲ ਚਲਾਈ ਨਾਲੇ।
ਪਿਆਰ ਨਾਲ, ਪਿਆਰ ਨਾਲ ਚਲਾਉਣਾ, ਧੱਕੇ ਨਾਲ ਨਹੀਂ ਚਲਾਉਣਾ।
ਪਿਆਰ ਪਿਆਰ ਵੀ ਹੁਣ ਬਲੌਗ ਬਲੂਗ ਬੰਦ ਹੋਣਗੇ ਵੀਰੇ।
ਇਹਨੂੰ ਪਿਆਰ ਦੇ ਉਹ ਤੇਰੀ।
ਓਏ ਨਬੀ।
ਓਏ ਕੱਚੀ।
ਤੇ ਹਾਂਜੀ ਵੀਰੇ, ਆਪਾਂ ਜਿੱਥੋਂ ਗਏ ਸੀਗੇ ਉੱਥੇ ਹੀ ਆ ਗਏ। ਤੇ ਵੀਰੇ ਤੂੰ ਆਪਦਾ ਜਾ ਉਹਦੇ ਘਰੇ, ਸਾਡਾ ਨਾਮ ਨਹੀਂ ਲੈਣਾ ਹੈਗਾ ਵੀ ਮੇਰੇ ਨਾਲ ਗਿਆ ਸੀਗਾ, ਠੀਕ ਆ? ਤੇ ਮੇਰਾ ਨਾਮ ਆ ਗਿਆ ਨਾ। ਓਏ ਖੜਾ ਰਹਿਣ ਦੇ ਮੋਟਰਸਾਈਕਲ ਆ, ਮੋਬਾਈਲ ਮੇਰੇ ਕੋਲ ਹੀ ਆ ਵੀਰੇ। ਐਂ ਦੇਖ ਲਾ ਸੀਗਾ ਆ।
ਤਾਂ ਹੀ ਰੋਕ ਲਿਆ।
ਤੂੰ ਜਾ ਕੇ ਨਾ, ਅਸੀਂ ਮੜਾ ਇੱਧਰ ਜਾ ਕੇ ਆ ਰਹੇ। ਤੂੰ ਜਾ ਵੀਰੇ, ਅਸੀਂ ਬਾਅਦ ਚ ਆਵਾਂਗੇ। ਅਸੀਂ ਕਹਾਂਗੇ ਨਾ ਸਾਡੇ ਨਾਲ ਤਾਂ ਗਏ ਹੀ ਨਹੀਂ, ਅਸੀਂ ਤਾਂ ਦੋਨੇ ਗਏ ਸੀਗੇ।
ਹਾਂ, ਅਸੀਂ ਬਰੌਨੀ ਕਰਕੇ
ਇਹਦਾ ਤਾਂ ਵੀਡੀਓ 'ਚ ਦੇਖਣਗੇ ਬਾਅਦ ਚ, ਵੀ ਠੰਡੇ ਹੋ ਜਾਣਗੇ ਘਰ ਦੇ। ਵੈਸੇ ਵਾਲ ਜੇ ਖਰਾਬ ਹੋ ਰਹੇ ਸੀਗੇ, ਮੈਂ ਕਿਹਾ ਮੈਂ ਚੱਲ ਟੋਪੀ ਲਈ ਲਈਏ।
ਟਿਊਸ਼ਨ ਤੇ ਹੀ ਜਾਂਦਾ ਮੇਰੇ ਤਾਂ। ਓਏ ਕਾਪੀ ਆ
ਕਿਤਾਬਾਂ ਕੁੱਪੀਆਂ ਤਾਂ ਚੱਕ ਲਿਆ ਆਪਦੀਆਂ।
ਕੋਈ ਸਾਹਿਬ ਜੀ ਇੱਥੇ।
ਰੋਹਿਤ ਐਨ ਬਾਗੋ ਬਾਗ।
ਵਧੀਆ ਵੀਰੇ, ਵਧੀਆ ਜੀ, ਵਧੀਆ।
ਵਧੀਆ ਵਧੀਆ ਜੀ। ਨਹੀਂ ਐਨ ਕਿ ਦੱਸ, ਖੁੱਲ ਕੇ ਦੱਸ ਕਿਵੇਂ ਆ।
ਵਧੀਆ ਜੀ, ਸਭ ਠੀਕ ਹੈ।
ਹੋਰ ਪੰਕਜ ਜੀ?
ਵਧੀਆ ਵਧੀਆ।
ਪੰਕਜ ਜੀ ਅੰਦਰ ਭੱਜ ਰਹੇ ਨੇਗੇ, ਕੀ ਗੱਲ ਹੋ ਗਈ? ਤੂੰ ਸੁਣਾ ਦੇ ਕੋਈ ਗੱਲਬਾਤ ਨਵੀਂ ਤਾਜੀ ਯਾਰ।
ਵਧੀਆ ਜੀ। ਬਾ ਨਵੀਂ ਤਾਜੀ, ਮੁੰਡੇ ਨੂੰ ਲੈਣ ਆਇਆ ਸੀ ਭਾਈ
ਅੱਛਾ,
ਦੇ ਮੁੰਡੇ ਨੂੰ, ਸਕੂਲ ਗਿਆ ਹੋਇਆ ਅੱਜ।
ਆਇਆ ਨਹੀਂ ਹਲੇ?
ਆਉਣ ਵਾਲਾ ਜੀ, ਵੈਨ ਆਉਣ ਵਾਲੀ ਆ ਬਸ।
ਓਕੇ, ਚੱਲ ਠੀਕ ਆ ਵੀਰੇ, ਮਿਲਦੇ ਆ ਫਿਰ ਤੈਨੂੰ।
ਹਾਂਜੀ, ਠੀਕ ਹੈ ਵੀਰੇ, ਠੀਕ।
ਓਕੇ
ਓਕੇ। ਆ ਜਾ, ਉਹ ਬਲੌਗ ਥੋੜੀ ਬਣਾਉਣਾ,
ਵੀਰੇ, ਵਲੌਗ ਚੱਲ ਹੀ ਰਿਹਾ, ਤੈਨੂੰ ਲੱਗਾ ਕਿਤੇ ਬੰਦ ਹੈ।
ਆ ਜਾ।
ਕਿਧਰੇ ਨਹੀਂ ਤੂੰ ਇੰਨਾ ਸੋਹਣਾ ਹੈਗਾ। ਜਾਣੇ ਅਸੀਂ ਤਾਂ ਹੁਣ। ਆ ਬੰਦਾ ਵੀਰੇ ਦੇਖੋ ਕੱਢ ਰਿਹਾ ਆਪਣਾ ਚੈਨਲ ਕੱਢ ਰਿਹਾ, ਦੇਖ ਤੇ ਸਾਡੇ ਪਿੰਡ ਦੇ ਹੀ ਆ, ਦੇਖ ਲਓ ਸਾਡੇ ਪਿੰਡ ਦੇ ਬੰਦੇ ਨਾ ਹੁਣੀ ਕਰਦੇ ਹੈਗੇ, ਸਬਸਕ੍ਰਾਈਬਰ ਨਹੀਂ ਕਰ ਰੱਖਿਆ ਹੈਗਾ। ਦੇਖਾਂ ਜੇ ਨਾ ਕਰਿਆ ਪਿਆ ਹੋਇਆ, ਦੇਖ ਨਹੀਂ ਕਰਨਾ।
ਚੈਨਲ ਨਹੀਂ ਪਤਾ ਸਾਡੇ ਪਿੰਡ ਦੇ ਬੰਦੇ ਨੂੰ।
ਹਾਂ, ਬਾਕੀ ਗੱਲਾਂ ਤਾਂ ਦੂਰ ਦੀਆਂ ਗੱਲਾਂ ਨੇ।
ਨੈਟ ਹੀ ਨਹੀਂ ਹੈਗਾ ਜੀ।
ਚੱਲ ਨੈਟ ਥੋੜਾ ਸਲੋ ਚੱਲ ਰਿਹਾ ਹੈਗਾ ਇਹਦਾ।
ਹੈਗਾ ਵੈਸੇ ਚੈਨਲ ਫੋਲੋ ਕੀਤਾ ਹੋਇਆ ਮੈंने।
ਚੱਲ ਦੇਖਦੇ ਆ। ਦੱਸ ਵੀਰੇ, ਕੀ ਹਾਲ ਚਾਲ ਤੇਰਾ?
ਵਧੀਆ ਜੀ, ਵਧੀਆ, ਤੁਸੀਂ?
ਦੇਖੋ, ਸਬਸਕ੍ਰਾਈਬ ਹੈ ਜੀ।
ਐਨ ਵਧੀਆ ਵੀਰ ਜੀ, ਤੁਸੀਂ ਦੱਸੋ ਵੀਰ ਜੀ।
ਵਧੀਆ ਜੀ, ਵਧੀਆ।
ਹੋਰ ਠੀਕ ਠਾਕ।
ਸਬਸਕ੍ਰਾਈਬ ਹੈ ਜੀ, ਦੇਖਿਓ।
ਫੋਨ ਕਰਕੇ ਕਹਿੰਦਾ ਸਬਸਕ੍ਰਾਈਬ ਆ ਜੀ।
ਨਾ ਨਾ ਜੀ, ਇਹ ਕਦੋਂ ਦਾ ਕਰਿਆ ਹੋਇਆ, ਕਮਾਲ ਦੀ ਗੱਲ ਹੈ।
ਠੀਕ ਹੈ ਠੀਕ ਹੈ, ਮਜ਼ਾਕ ਕਰ ਰਿਹਾ ਸੀਗਾ ਵੀਰੇ, ਕਰਿਆ ਹੋਇਆ ਬਾਈ ਨੇ।
ਨਾ ਨਾ, ਆਪਾਂ ਨੇ ਕਰ।
ਬਾਈ ਇਹ ਤਾਂ ਮੇਰੀਆਂ ਮੈਨੂੰ ਕਮੈਂਟ ਵੀ ਕਰੇ ਹੋਏ ਨੇ, ਮੈਂ ਦੇਖਦਾ ਹੁੰਦਾ ਤੇਰੇ ਕਮੈਂਟ।
ਹਾਂ ਹਾਂ ਜੀ, ਆਪਾਂ ਕਮੈਂਟ ਕਰਦੇ ਹਾਂ ਜੀ ਤੁਹਾਡੀ ਵੀਡੀਓ ਨੂੰ।
ਠੀਕ ਆ,
ਨਹੀਂ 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 ਨਹੀਂ।
ਅੱਜ ਵਾਲਾ ਕੱਲ ਵਾਲਾ ਵਲੌਗ ਦੇਖਾਂਗੇ ਤੁਹਾਡਾ।
ਹੈਲੋ ਹੈਲੋ ਗਾਇਸ, ਕੈਸੇ ਹੋ?
ਐਨ ਵਧੀਆ। ਕੀ ਕਰਦਾ ਅੱਜ ਕੱਲ?
ਬਸ ਆਪਣਾ ਪਲੱਸ 2 ਕੰਪਲੀਟ ਹੋ ਜਾਣੀ ਆਪਣੀ, ਮਿਊਜ਼ਿਕ ਦਾ ਚੱਲੀ ਜਾਂਦਾ ਵਧੀਆ।
ਵਧੀਆ ਗੱਲ ਹੈ, ਵਧੀਆ ਯਾਰ। ਕੋਈ ਬੰਦਾ ਦੇ ਦੇ ਯਾਰ ਕੋਈ ਜਿਹਨੂੰ ਮਿਊਜ਼ਿਕ ਆਉਂਦਾ ਹੋਵੇ।
ਕਿਵੇਂ ਮਤਲਬ ਮਿਊਜ਼ਿਕ ਸੈਟਅਪ ਪਿਆ ਸਾਰਾ?
ਮੇਰੇ ਘਰੇ ਸਾਰਾ ਸਮਾਨ ਪਿਆ ਮਿਊਜ਼ਿਕ ਦਾ। ਹਾਂ।
ਮੇਰਾ ਬ੍ਰਦਰ ਕਰਦਾ ਮਿਊਜ਼ਿਕ।
ਓਏ ਉਹਦੇ ਤਾਂ ਗੱਲਾਂ ਨੇ ਯਾਰ, ਉਹਦੀਆਂ ਚਿਰਾਗ ਦੀਆਂ।
ਕਿਹੜਾ? ਉਹ ਨਹੀਂ, ਮੇਰਾ ਬ੍ਰਦਰ।
ਹਾਂ, ਤੇ ਕਿਹੜਾ?
ਮਨੀ ਇਹਦਾ ਭਾਈ ਆ ਬੜਾ, ਚੰਡੀਗੜ੍ਹ ਗਿਆ ਹੋਇਆ।
ਪਕੌੜੀਆਂ ਭੁਜਿਆ ਲੈ ਲੈ, ਜਾ ਲੈ ਲੈ।
ਮੈਂ ਉਹਨੂੰ ਵੀ ਪੁੱਛਿਆ ਸੀਗਾ, ਉਹ ਜਿਹੜਾ ਇਹਦੇ ਨਾਲ ਰਹਿੰਦਾ, ਕੀ ਨਾਮ ਆ?
ਉਹਦੀ ਐਲਬਮ ਆ ਰਹੀ ਆ, ਹੁਣ ਮਿਊਜ਼ਿਕ ਕਰ ਰਿਹਾ ਉਹਦੇ ਤੇ।
ਹਾਂ ਹਾਂ, ਮੈਨੂੰ ਦੱਸ ਰਿਹਾ ਸੀਗਾ।
ਖਾ ਲਿਓ।
ਚੱਲ ਠੀਕ ਆ,
ਹੁਣ ਤਾਂ ਆਏ ਨੂੰ ਬਹੁਤ 6-7 ਮਹੀਨੇ ਹੋ ਗਏ ਆਈ ਨੂੰ।
ਚੱਲ ਬਾਕੀ ਕੋਈ ਗੱਲ ਨਹੀਂ, ਫਿਰ ਕਰਦੇ ਆ ਉਹਦੇ ਬਾਰੇ ਗੱਲ ਮਿਲ ਕੇ ਕਦੇ। ਅਸੀਂ ਘੁੰਮ ਆਈਏ ਪਾਰਕ ਕਣੀ ਨੂੰ।
ਓਕੇ ਜੀ।